ਮਨ ਦੀ ਉਸ ਸ਼ਕਤੀ ਦਾ ਜ਼ਿਕਰ ਕੀਤਾ ਹੈ। ਮਨਨ ਸ਼ਕਤੀ, ਮੰਨਣਾ, ਇਸ ਦੇ ਸਮੂਹ ਨੂੰ ਹੀ ਮਨ ਕਹਿੰਦੇ ਨੇ। ਜੋ ਮੈਂ ਮੰਨਿਆ ਉਹ ਮੇਰੇ ਮਨ ਦੇ ਚ ਹੈ, ਜੋ ਮੈਂ ਨਹੀਂ ਮੰਨਿਆ ਉਹ ਮੇਰੇ ਮਨ ਦੇ ਚ ਨਹੀਂ ਹੈ। ਮਨਨ ਸ਼ਕਤੀ ਦਾ ਮਜਮੂਆ, ਮਨਨ ਸ਼ਕਤੀ ਦਾ ਇਕੱਠ ਮਨ। ਮੈਂ ਫਿਰ ਅਰਜ਼ ਕਰਾਂ, ਜੋ ਜੋ ਮੈਂ ਖਾਧਾ ਹੈ ਭੋਜਨ, ਉਹ ਮੇਰਾ ਖੂਨ ਹੈ, ਉਹ ਮੇਰਾ ਮਾਸ ਤੇ ਚਰਬੀ ਹੈ। ਜੋ ਜੋ ਮੈਂ ਮੰਨਿਆ ਉਹ ਮੇਰਾ ਮਨ। ਜੋ ਮੈਂ ਮੰਨਿਆ ਨਹੀਂ ਉਹ ਮੇਰਾ ਮਨ ਨਹੀਂ ਹੈ, ਉਹ ਮੇਰੇ ਮਨ ਦੇ ਚ ਨਹੀਂ ਹੈ, ਇੰਜ ਕਹਿ ਦੇ। ਮਨਨ ਸ਼ਕਤੀ ਦਾ ਮਜਮੂਆ, ਮਨਨ ਸ਼ਕਤੀ ਦੇ ਇਕੱਠ ਨੂੰ ਮਨ ਕਹਿੰਦੇ ਨੇ। ਵੇਖਿਆ ਹੈ, ਮਨ ਨਹੀਂ ਮੰਨਦਾ ਤਾਂ ਉਹ ਮਨ ਵਿੱਚ ਨਹੀਂ। ਪੜ੍ਹਿਆ ਹੈ ਪਰ ਮਨ ਨਹੀਂ ਮੰਨਦਾ, ਉਹ ਮਨ ਵਿੱਚ ਨਹੀਂ ਹੈ। ਸੁਣਿਆ ਹੈ ਪਰ ਮਨ ਨਹੀਂ ਮੰਨਦਾ, ਉਹ ਮਨ ਵਿੱਚ ਨਹੀਂ ਹੈ। ਜੋ ਮਨ ਮੰਨਦਾ ਹੈ ਉਹ ਹੈ, ਜੋ ਮਨ ਨਹੀਂ ਮੰਨਦਾ ਉਹ ਮਨ ਦਾ ਹਿੱਸਾ ਨਹੀਂ ਬਣਦਾ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਇੱਥੇ ਫਰਮਾਨ ਕਰਦੇ ਨੇ, ਮਹਾਨਤਾ ਉਹਨਾਂ ਦੀ ਹੈ, ਹਰੀ ਦਰ ਵਿੱਚ ਉੱਤਮ ਉਹੀ ਨੇ, ਕਬੂਲ ਉਹੀ ਨੇ ਜੋ ਮੰਨਦੇ। ਇਹਦੀ ਥੋੜ੍ਹੀ ਜਿਹੀ ਮੈਂ ਆਪ ਜੀ ਦੇ ਸਾਹਮਣੇ ਤਸ਼ਰੀਹ ਰੱਖਦੇ ਹਾਂ। ਵਿਦਵਾਨਾਂ ਨੇ, ਆਤਮਦਰਸ਼ੀ ਲੋਕਾਂ ਨੇ ਮਨਨ ਸ਼ਕਤੀ ਦੇ ਚਾਰ ਭਾਗ ਕੀਤੇ ਨੇ। ਮੰਨਣ ਨੂੰ ਵੀ ਚਾਰ ਹਿੱਸਿਆਂ ਦੇ ਵਿੱਚ ਵੰਡਿਆ। ਮੰਨਦਾ ਹਾਂ ਮੈਂ, ਪਰ ਮੈਂ ਕਿਉਂ ਮੰਨਦਾ ਉਸ ਨੂੰ, ਕਾਰਨ ਕੀ ਹੈ? ਉਸ ਕਾਰਨ ਕਰਕੇ ਮੰਨਣ ਦੇ ਵੱਖ-ਵੱਖ ਰੂਪ ਹੋ ਜਾਣ। ਉਮੀਦ ਇਹ ਗੱਲ ਪਕੜ ਦੇ ਚਾਹੀਏ। ਮੰਨਣ ਦਾ ਕੋਈ ਇੱਕ ਕਾਰਨ ਨਹੀਂ ਹੋ ਸਕਦਾ, ਮੰਨਣ ਦੇ ਅਲੱਗ-ਅਲੱਗ ਕਾਰਨ ਹੋ ਸਕਦੇ ਨੇ। ਤੋ ਵੱਖ-ਵੱਖ ਕਾਰਨਾਂ ਕਰਕੇ ਖੇਡ ਸਾਰੀ ਧਰਮ ਪਰਮਾਤਮਾ ਦੀ ਹੈ। ਤੋ ਮੰਨਣ ਦੇ ਚਾਰ ਭਾਗ ਕਰ ਦਿੱਤੇ ਨੇ, ਚਾਰ ਹਿੱਸੇ ਕਰ ਦਿੱਤੇ ਨੇ। ਮੰਨਣਾ ਸਨੇਹ ਹੈ, ਮੰਨਣਾ ਪ੍ਰੇਮ ਹੈ, ਮੰਨਣਾ ਸ਼ਰਧਾ ਹੈ ਔਰ ਮੰਨਣਾ ਭਗਤੀ ਹੈ।
ਕਿਧਰੇ ਮੇਰਾ ਮੰਨਣਾ ਭਗਤੀ ਤੇ ਖੜਾ ਹੈ, ਕਿਧਰੇ ਮੇਰਾ ਮੰਨਣਾ ਕੇਵਲ ਸ਼ਰਧਾ ਤੇ ਖੜਾ ਹੈ, ਕਿਧਰੇ ਮੇਰਾ ਮੰਨਣਾ ਪ੍ਰੇਮ ਤੇ ਖੜਾ ਹੈ, ਕਿਧਰੇ ਮੇਰਾ ਮੰਨਣਾ ਸਨੇਹ ਤੇ ਖੜਾ ਹੈ। ਕਾਰਨ ਅਲੱਗ-ਅਲੱਗ, ਅਲੱਗ-ਅਲੱਗ। ਵੈਸੇ ਤੇ ਕਿਸੇ ਮਨੁੱਖ ਨੂੰ ਵੀ ਅਸੀਂ ਮੰਨਦੇ ਹੋਵਾਂਗੇ ਤਾਂ ਕਾਰਨ ਅਲੱਗ-ਅਲੱਗ ਹੋਣਗੇ। ਕਿਸੇ ਚੀਜ਼ ਨੂੰ ਵੀ ਮੰਨਦੇ ਹੋਵਾਂਗੇ, ਕਾਰਨ ਅਲੱਗ-ਅਲੱਗ ਹੋਣਗੇ। ਹਰ ਇੱਕ ਦੇ ਕਾਰਨ ਅਲੱਗ-ਅਲੱਗ ਹੋਣਗੇ। ਉਸ ਕਰਕੇ ਮੰਨਣ ਦੀ ਦਿਸ਼ਾ ਹੋਰ ਦੀ ਹੋਰ ਬਣ ਜਾਂਦੀ। ਮੰਨਣਾ ਹੈ ਸਨੇਹ, ਮਨਨ ਸ਼ਕਤੀ ਨਿਵਾਣ ਦੀ ਤਰਫ ਜਾਂਦੀ ਹੈ ਤੇ ਸਨੇਹ ਪਦਾਰਥਾਂ ਨਾਲ ਆਉਂਦਾ ਹੈ। ਆਪਣੇ ਤੋਂ ਜੋ ਛੋਟਾ ਹੈ ਉਹਦੀ ਤਰਫ ਮਨਨ ਸ਼ਕਤੀ ਦਾ ਬਹਾਵ ਹੋਵੇ, ਉਹ ਸਨੇਹ ਆਉਂਦਾ ਹੈ। ਇਹ ਬੱਚਿਆਂ ਦੀ ਤਰਫ ਹੋ ਸਕਦਾ ਹੈ, ਧਨ ਸੰਪਦਾ ਦੀ ਤਰਫ ਹੋ ਸਕਦਾ ਹੈ, ਪਦਾਰਥਾਂ ਦੀ ਤਰਫ ਹੋ ਸਕਦਾ ਹੈ। ਤਾਂ ਮੈਂ ਗੁਰੂ ਨੂੰ ਇਸ ਵਾਸਤੇ ਮੰਨਦਾ, ਮੈਨੂੰ ਕੁਝ ਪਦਾਰਥਾਂ ਦੀ ਲੋੜ ਹੈ, ਮੈਂ ਆਪਣੇ ਸਾਧਨਾਂ ਨਾਲ ਨਹੀਂ ਪੂਰਾ ਕਰ ਸਕਿਆ, ਗੁਰੂ ਪੂਰਾ ਕਰੇ। ਮੇਰੀਆਂ ਕੁਝ ਸਮੱਸਿਆਵਾਂ ਨੇ ਦੁਨਿਆਵੀ, ਉਹ ਮੇਰੇ ਆਪਣੇ ਯਤਨਾਂ ਨਾਲ ਨਹੀਂ ਹੱਲ ਹੋਈਆਂ, ਗੁਰੂ ਹੱਲ ਕਰੇ। ਮੇਰੇ ਕੁਝ ਮਸਲੇ ਨੇ, ਮੇਰੇ ਸਰੀਰ ਦੇ 'ਚ ਰੋਗ ਹੈ, ਕੁਝ ਆਰਥਿਕ ਔਕੜਾਂ ਨੇ, ਕੁਝ ਪਰਿਵਾਰਕ ਪਰੇਸ਼ਾਨੀਆਂ ਨੇ, ਤਾਂ ਮੈਂ ਇਸ ਕਰਕੇ ਗੁਰੂ ਨੂੰ ਮੰਨਦਾ, ਉਹ ਮੇਰੀਆਂ ਪਰਿਵਾਰਕ ਪਰੇਸ਼ਾਨੀਆਂ ਦੂਰ ਕਰ ਦੇਵੇ, ਉਹ ਮੇਰੇ ਸਰੀਰਕ ਰੋਗ ਦੂਰ ਕਰ ਦੇਵੇ, ਉਹ ਮੇਰੀਆਂ ਆਰਥਿਕ ਮੁਸ਼ਕਲਾਂ ਹੱਲ ਕਰ ਦੇਵੇ। ਇਸ ਤੋਂ ਇਲਾਵਾ ਗੁਰੂ ਨਾਲ ਮੈਨੂੰ ਕੋਈ ਸੰਬੰਧ ਨਹੀਂ, ਇਸ ਤੋਂ ਇਲਾਵਾ ਪਰਮਾਤਮਾ ਨਾਲ ਮੇਰੀ ਕੋਈ ਸਾਂਝ ਨਹੀਂ ਹੈ। ਬਸ ਇਤਨੀ ਹੀ ਸਾਂਝ ਹੈ, ਉਹ ਮੇਰਾ ਸਰੀਰ ਠੀਕ ਕਰ ਦੇਵੇ, ਉਹ ਮੇਰੇ ਆਰਥਿਕ ਮਸਲੇ ਹੱਲ ਕਰ ਦੇਵੇ, ਉਹ ਮੇਰੀਆਂ ਸਮਾਜਿਕ ਔਕੜਾਂ ਦੂਰ ਕਰ ਦੇਵੇ। ਗੁਰੂ ਨੂੰ ਮੈਂ ਇਸ ਕਰਕੇ ਨਹੀਂ ਮੰਨਦਾ ਕਿ ਗੁਰੂ ਮੈਨੂੰ ਮਹਾਨ ਲੱਗਦਾ ਹੈ। ਗੁਰੂ ਮੈਨੂੰ ਇਸ ਵਾਸਤੇ ਮੰਨਣਾ ਪੈ ਰਿਹਾ ਹੈ, ਉਹ ਮੇਰੀਆਂ ਆਰਥਿਕ ਲੋੜਾਂ ਸ਼ਾਇਦ ਪੂਰੀਆਂ ਕਰੇ, ਉਹ ਮੇਰੀਆਂ ਪਰਿਵਾਰਕ ਸਮੱਸਿਆਵਾਂ ਸ਼ਾਇਦ ਹੱਲ ਕਰ ਦੇਵੇ, ਉਹ ਮੇਰੇ ਸਰੀਰਕ ਰੋਗ ਸ਼ਾਇਦ, ਇਹ ਸ਼ਾਇਦ ਲਫ਼ਜ਼ ਵੀ ਜੁੜਿਆ ਹੋਇਆ ਹੈ, ਇਸ ਤਰ੍ਹਾਂ ਦਾ ਮੰਨਣਾ ਸੰਦੇਹ ਤੇ ਖੜਾ ਹੁੰਦਾ ਹੈ, ਦੁਫਾੜ ਆਉਂਦਾ ਹੈ, ਸੰਕਲਪ ਵਿਕਲਪ ਦੋਹਾਂ ਤੇ ਖੜਾ ਹੁੰਦਾ ਹੈ। ਅਗਰ ਆਰਥਿਕ ਔਕੜਾਂ, ਸਮਾਜਿਕ ਮਸਲੇ, ਸਰੀਰਕ ਰੋਗ ਹੱਲ ਨਹੀਂ ਹੋਏ ਤਾਂ ਗੁਰੂ ਫਿਰ ਮੈਂ ਤੈਨੂੰ ਛੱਡ ਸਕਦਾ, ਫਿਰ ਕੋਈ ਹੋਰ ਗੁਰੂ ਲੱਭਾਂਗਾ।
ਮੈਂ ਕੋਈ ਹੋਰ ਪ੍ਰਮਾਤਮਾ ਲੱਭਾਂਗਾ। ਮਨੁੱਖ ਨੇ ਪ੍ਰਮਾਤਮਾ ਵੀ ਬੜੇ ਬਣਾਏ ਨੇ, ਇਹ ਵੀ ਮੈਂ ਅਰਜ਼ ਕਰ ਰਿਹਾ। ਸਾਡੇ ਦੇਸ਼ ਨੇ ਤੇ 33 ਕਰੋੜ ਤੱਕ ਗੱਲ ਮੁਕਾਈ। ਇਹ ਮਸਲਾ ਇਸ ਦੇਵਤੇ ਤੋਂ ਹੱਲ ਨਹੀਂ ਹੋਏਗਾ, ਉਸ ਤੋਂ ਹੋਏਗਾ। ਮੇਰਾ ਇਹ ਮਸਲਾ ਇਸ ਤੀਰਥ ਤੇ ਹੱਲ ਨਹੀਂ ਹੋਵੇਗਾ, ਉਸ ਤੀਰਥ ਤੋਂ ਹੋਵੇਗਾ। ਮੇਰੀ ਇਹ ਮੰਗ ਇਸ ਗੁਰੂ ਤੋਂ ਨਹੀਂ ਪੂਰੀ ਹੋਵੇਗੀ, ਉਸ ਗੁਰੂ ਤੋਂ ਹੋਵੇ। ਕਿਸੇ ਹੱਦ ਤੱਕ ਮਨੁੱਖ ਜਿਸ ਦਾ ਮੰਨਣਾ ਸਿਰਫ ਆਰਥਿਕ ਲੋੜਾਂ ਤੇ ਖੜਾ ਹੈ, ਸਰੀਰਕ ਰੋਗਾਂ ਤੇ ਖੜਾ ਹੈ, ਸਮਾਜਿਕ ਮਸਲਿਆਂ ਤੇ ਖੜਾ ਹੈ, ਉਹ ਕਿਸੇ ਇੱਕ ਗੁਰੂ ਦਾ ਹੋ ਵੀ ਨਹੀਂ ਸਕਦਾ। ਉਹ ਤੇ ਭਟਕਦਾ ਰਹੇਗਾ, ਭਟਕਦਾ ਰਹੇਗਾ। ਇਸ ਤਰ੍ਹਾਂ ਦੇ ਲੋਕ ਕਰੀਬਨ ਕਰੀਬਨ ਭਟਕਦੇ ਦੇਖੇ ਗਏ ਨੇ ਔਰ ਭਟਕ ਰਹੇ। ਮੰਨਦਾ ਮੈਂ ਇਹ ਗੁਰੂ ਤੈਨੂੰ, ਪਰ ਮੰਨਣ ਦਾ ਕਾਰਨ ਹੈ ਤੂੰ ਮੇਰੀਆਂ ਆਰਥਿਕ ਲੋੜਾਂ ਪੂਰੀਆਂ ਕਰ ਦੇਂਗਾ, ਤੂੰ ਮੇਰੇ ਪਰਿਵਾਰਕ ਮਸਲੇ ਹੱਲ ਕਰ ਦੇਂਗਾ, ਤੂੰ ਮੇਰੇ ਸਰੀਰਕ ਰੋਗ ਦੂਰ ਕਰ ਦੇਂਗਾ। ਇਹ ਮੰਨਣ ਦਾ ਕੇਵਲ ਇੰਨਾ ਹੀ ਕਾਰਨ ਹੈ। ਇਹ ਮੰਨਣਾ ਮਨੁੱਖ ਨੂੰ ਬੁਲੰਦੀਆਂ ਤੇ ਨਹੀਂ ਲੈ ਜਾ ਸਕਦਾ। ਇਹ ਮੰਨਣਾ ਮਨੁੱਖ ਨੂੰ ਮਹਾਨ ਨਹੀਂ ਬਣਾ ਸਕਦਾ, ਕਿਉਂਕਿ ਜਿਸ ਜਿਸ ਚੀਜ਼ ਨੂੰ ਮੰਨਦਾ ਹੈ ਉਹ ਨਿਮਾਣ ਵਿੱਚ ਨੇ। ਇਸ ਤਰ੍ਹਾਂ ਦੀ ਮਨੌਤ ਮਨੁੱਖ ਨੂੰ ਨਿਮਾਣ ਦੇ ਤੇ ਲੈ ਜਾਏਗੀ, ਉੱਚਾ ਨਹੀਂ ਕਰੇਗੀ। ਤੋ ਇਸ ਤਰ੍ਹਾਂ ਦੇ ਕਾਰਨਾਂ ਨੂੰ ਮੁੱਖ ਰੱਖ ਕੇ ਜੋ ਗੁਰੂ ਨੂੰ ਮੰਨਦੇ ਨੇ, ਪ੍ਰਭੂ ਨੂੰ ਮੰਨਦੇ ਨੇ, ਉਹਨਾਂ ਦੀ ਸੁਰਤ ਕਦੀ ਉੱਚੀ ਨਹੀਂ ਆਉਂਦੀ। ਉਹਨਾਂ ਦੇ ਜੀਵਨ ਵਿੱਚ ਕੋਈ ਕਦੀ ਅਧਿਆਤਮਕ ਕ੍ਰਾਂਤੀ ਘਟਿਤ ਹੀ ਨਹੀਂ ਆਉਂਦੀ, ਕਿਉਂਕਿ ਅਧਿਆਤਮਕ ਕ੍ਰਾਂਤੀ ਘਟਨ ਹੋਵੇ ਇਸ ਕਰਕੇ ਉਹ ਮੰਨਦੇ ਹੀ ਨਹੀਂ। ਇਹ ਕਾਰਨ ਨਹੀਂ ਹੈ, ਕਾਰਨ ਸਿਰਫ ਦੁਨਿਆਵੀ ਹੈ। ਇਸ ਤਰ੍ਹਾਂ ਦਾ ਮੰਨਣਾ ਮਨੁੱਖ ਨੂੰ ਦੁਨੀਆ ਦੇ 'ਚ ਹੀ ਰੱਖਦਾ ਹੈ, ਜਗਤ ਦੇ 'ਚ ਹੀ ਰੱਖਦਾ ਹੈ, ਸੰਸਾਰ ਦੇ ਵਿੱਚ ਹੀ ਰੱਖਦਾ ਹੈ। ਇਸ ਤਰ੍ਹਾਂ ਦਾ ਮੰਨਣਾ ਮਨੁੱਖ ਨੂੰ ਉੱਚਾ ਨਹੀਂ ਕਰਦਾ। ਇਹ ਸਭ ਤੋਂ ਨੀਵਾਂ ਮੰਨਣਾ ਹੈ। ਔਰ ਇਸ ਤਰ੍ਹਾਂ ਦੀ ਮਨੌਤ ਫਿਰ ਸੁਣ ਲੈਣਾ ਮਨੁੱਖ ਨੂੰ ਉੱਚਾ ਨਹੀਂ ਕਰਦੀ। ਮਨੁੱਖ ਨੀਵੇਂ ਦਾ ਨੀਵਾਂ ਹੀ ਰਹੇਗਾ, ਕਿਉਂਕਿ ਜੋ ਕੁਝ ਮੰਗਦਾ ਪਿਆ ਉਹ ਮਨੁੱਖ ਤੋਂ ਨੀਵਾਂ ਹੈ, ਸਭ ਕੁਝ ਨੀਵਾਂ ਹੈ। ਪਦਾਰਥ ਮਨੁੱਖ ਤੋਂ ਥੱਲੇ ਨੇ, ਮਨੁੱਖ ਬਹੁਤ ਅਫਜ਼ਲ ਹੈ। ਆਪਣੇ ਤੋਂ ਵੱਡੇ ਨੂੰ ਮੰਨ ਕੇ ਹੀ ਮਨੁੱਖ ਵੱਡਾ ਹੋ ਸਕਦਾ ਹੈ। ਆਪਣੇ ਨੂੰ ਤੋਂ ਛੋਟੇ ਨੂੰ ਮੰਨ ਕੇ, ਮੰਨਣ ਦਾ ਸੰਬੰਧ ਉਸ ਨਾਲ ਜੋੜ ਕੇ ਮਨੁੱਖ ਛੋਟਾ ਹੋਵੇਗਾ। ਗੁਰੂ ਨੂੰ ਨਹੀਂ ਮੰਨਦਾ ਪਿਆ, ਇਹਦੇ ਜਿਹੜੇ ਕਾਰਨ ਨੇ ਅਸਲ ਦੇ ਵਿੱਚ ਉਸ ਦਾ ਮਨੌਤ, ਉਸ ਦਾ ਮੰਨਣਾ ਉਸ ਤੇ ਖੜਾ।
ਇਹ ਬਹੁਤ ਵੱਡੀ ਗਿਣਤੀ ਹੈ। ਦਰਗਾਹਾਂ ਦੀ ਜ਼ਿਆਰਤ ਕਰਨ ਵਾਲੇ, ਤੀਰਥਾਂ ਤੇ ਭਟਕਣ ਵਾਲੇ, ਦੇਵੀ ਦੇਵਤਿਆਂ ਨੂੰ ਮਨਾਉਣ ਵਾਲੇ, ਤਰ੍ਹਾਂ ਤਰ੍ਹਾਂ ਦੇ ਵਰਤ ਰੱਖਣ ਵਾਲੇ, ਪੁੰਨਿਆਂ ਮੱਸਿਆ ਦੇ ਚੱਕਰਾਂ 'ਚ ਪੈਣ ਵਾਲੇ, ਥਾਂ ਥਾਂ ਤੇ ਡੇਰੇ ਵੱਖ-ਵੱਖ ਗੁਰੂਆਂ ਦੇ 'ਚ ਭਟਕਣ ਵਾਲੇ, ਇਹਨਾਂ ਦੀ ਮਨੌਤ ਬਸ ਇੱਥੇ ਖੜੀ ਹੈ। ਇਸ ਡੇਰੇ ਤੋਂ ਮੇਰੀ ਸ਼ਾਇਦ ਆਰਥਿਕ ਲੋੜਾਂ ਪੂਰੀਆਂ ਹੋ ਜਾਣ, ਇਸ ਸੰਤ ਤੋਂ ਸ਼ਾਇਦ ਮੇਰੇ ਸਰੀਰਕ ਰੋਗ ਦੂਰ ਹੋ ਜਾਣ, ਇਸ ਮਹਾਪੁਰਸ਼ ਤੋਂ ਸ਼ਾਇਦ ਮੇਰੇ ਸਮਾਜਿਕ ਮਸਲੇ ਹੱਲ ਹੋ। ਇਸ ਤਰ੍ਹਾਂ ਦੀ ਮਨੌਤ, ਮੈਂ ਫਿਰ ਅਰਜ਼ ਕਰਾਂ, ਕਤਈ ਮਨੁੱਖ ਨੂੰ ਉੱਚਾ ਨਹੀਂ ਕਰਦੀ। ਸਾਰੀ ਜ਼ਿੰਦਗੀ ਇਸੇ ਹੀ ਕਾਰਨ ਨੂੰ ਲੈ ਕੇ ਜੋ ਗੁਰਦੁਆਰੇ ਆਉਂਦਾ ਹੈ, ਨੀਵੇਂ ਦਾ ਨੀਵਾਂ ਹੀ ਰਹਿੰਦਾ, ਬੁਲੰਦੀਆਂ ਨੂੰ ਨਹੀਂ ਛੂੰਹਦਾ। ਫਿਰ ਮੰਨਣ ਦਾ ਇੱਕ ਦੂਜਾ ਕਾਰਨ, ਐ ਗੁਰੂ ਤੂੰ ਮੈਨੂੰ ਚੰਗਾ ਲੱਗਦਾ, ਤੇਰੇ ਵਿਚਾਰ ਮੈਨੂੰ ਚੰਗੇ ਲੱਗਦੇ, ਤੇਰੇ ਬੋਲ ਮੈਨੂੰ ਚੰਗੇ ਲੱਗਦੇ, ਤੇਰੀ ਸੋਚ ਸਮਝ ਮੈਨੂੰ ਚੰਗੀ ਲੱਗਦੀ ਹੈ, ਮੈਂ ਮੰਨ ਲਾਂ। ਇਹ ਮੰਨਣਾ ਪ੍ਰੇਮ ਤੇ ਖੜਾ ਹੈ, ਇਹਦੇ 'ਚ ਕੁਛ ਰਸ ਵੀ ਆਉਂਦਾ। ਇਹ ਮੰਨਣਾ ਪਿਆਰ ਤੇ ਖੜਾ ਹੈ, ਇਹਦੇ ਕੁਛ ਰਸ ਦੀ ਧਾਰਾ ਵਗਦੀ ਹੈ। ਜਿਹੜਾ ਮੰਨਣਾ ਸਮਾਜਿਕ ਸਮੱਸਿਆਵਾਂ, ਆਰਥਿਕ ਲੋੜਾਂ ਤੇ ਸਰੀਰਕ ਰੋਗਾਂ ਦੀ ਨਿਵਰਤੀ ਤੇ ਖੜਾ ਹੈ ਮੰਨਣਾ, ਇਹਦੇ 'ਚ ਕੋਈ ਅਧਿਆਤਮਕ ਤਰੰਗ ਨਹੀਂ ਆਉਂਦੀ, ਕੋਈ ਰਸ ਨਹੀਂ ਆਉਂਦਾ। ਹੋ ਸਕਦਾ ਇਹਦੀ ਆਰਥਿਕ ਲੋੜਾਂ ਪੂਰੀਆਂ ਹੋ ਜਾਣ, ਹੋ ਸਕਦਾ ਇਸ ਦੇ ਪਰਿਵਾਰਕ ਮਸਲੇ ਹੱਲ ਹੋ ਜਾਣ, ਹੋ ਸਕਦਾ ਇਸ ਦਾ ਸਰੀਰਕ ਰੋਗ ਦੂਰ ਹੋ ਜਾਏ, ਪਰ ਸੁਰਤ ਜ਼ਮੀਨ ਤੇ ਹੀ ਰਹੇਗੀ, ਕੋਈ ਬੁਲੰਦੀਆਂ ਨੂੰ ਨਹੀਂ ਛੂਏਗੀ। ਇਹਦੇ ਜੀਵਨ ਦੇ ਵਿੱਚ ਕੋਈ ਪ੍ਰੇਮ ਦੀ ਤਰੰਗ ਨਹੀਂ ਪੈਦਾ ਹੋਵੇਗੀ। ਮੈਂ ਮੰਨਦਾ ਐ ਗੁਰੂ ਕਿਉਂਕਿ ਤੂੰ ਮੈਨੂੰ ਚੰਗਾ ਲੱਗਦਾ। ਮੈਂ ਮੰਨਦਾ ਕਿਉਂਕਿ ਤੇਰੇ ਵਿਚਾਰ ਬੜੇ ਸੁੰਦਰ ਨੇ। ਮੈਂ ਮੰਨਦਾ ਤੇਰੇ ਬੋਲਾਂ ਦੇ ਵਿੱਚ ਬੜੀ ਮਹਾਨ। ਇਹ ਮੰਨਣਾ ਭਾਵੇਂ ਬਹੁਤ ਬੁਲੰਦੀਆਂ ਤੇ ਨਾ ਲੈ ਜਾਏ, ਲੇਕਿਨ ਸਮਤਲ ਤੇ ਲੈ ਆਉਂਦਾ, ਸਮਤਲ, ਔਰ ਰਸ ਵੀ ਪੈਦਾ ਕਰ ਦਿੰਦਾ, ਕੁਝ ਰਸ ਵੀ ਆਉਂਦਾ। ਕਮ ਸੇ ਕਮ ਐਸਾ ਮਨੁੱਖ ਕੁਝ ਜ਼ਮੀਨ ਤੋਂ ਉੱਚਾ ਤੇ ਉਠਿਆ।
ਕਿਉਂਕਿ ਉਹ ਜਿਹੜਾ ਮੰਨਣਾ ਹੈ ਸਨੇਹ ਤੇ ਖੜਾ ਹੈ, ਸਨੇਹ ਪਸ਼ੂਆਂ ਵਿੱਚ ਵੀ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਉਹ ਆਪਣੇ ਬੱਚਿਆਂ ਨਾਲ ਸਨੇਹ ਕਰਦੇ ਨੇ, ਉਹਨਾਂ ਤੋਂ ਛੋਟੇ। ਇਹ ਸਨੇਹ ਮੋਹ ਤੇ ਖੜਾ ਹੁੰਦਾ ਹੈ, ਇਹ ਮੰਨਣਾ ਮੋਹ ਤੇ ਖੜਾ। ਇੱਕ ਸੀਮਾ ਤੱਕ ਇਸ ਦੀ ਵੀ ਲੋੜ ਹੈ। ਅਗਰ ਮਨੁੱਖ ਦੇ ਅੰਦਰ ਮੋਹ ਨਾ ਹੋਵੇ ਤਾਂ ਬੱਚੇ ਪਲ ਨਹੀਂ ਸਕਦੇ। ਮਹਾਰਾਜ ਐਸਾ ਕਹਿੰਦੇ ਨੇ, ਕੁਰਬਾਨ ਕੀਤਾ ਤਿਸੇ ਵਿਟੋਂ ਜਿਨ ਮੋਹ ਮੀਠਾ ਲਾ। ਜਿਸ ਨੇ ਮੋਹ ਵਿੱਚ ਇਤਨੀ ਮਿਠਾਸ ਪਾ ਦਿੱਤੀ ਹੈ, ਸਦਕੇ ਜਾਂਦੇ ਹਾਂ ਉਸ। ਨਹੀਂ ਤੇ ਬੱਚੇ ਤੇ ਬਿਲਕ ਬਿਲਕ ਕੇ ਤੜਪ ਜਾਣੇ ਸਨ, ਕਿਸ ਨੇ ਦੁੱਧ ਪਿਲਾਣਾ ਸੀ, ਕਿਸ ਨੇ ਸੰਭਾਲ ਕਰਨੀ ਸੀ, ਕਿਸ ਨੇ ਮੂੰਹ ਦੇ ਰਿਜ਼ਕ ਦੇਣਾ ਸੀ। ਇਹ ਸਭ ਸਿਲਸਿਲਾ ਮੋਹ ਕਰਕੇ ਚੱਲਦਾ ਹੈ, ਸਨੇਹ ਕਰਕੇ ਚੱਲਦਾ ਹੈ। ਮੰਨਦੇ ਤੇ ਅਸੀਂ ਬੱਚੇ ਨੂੰ ਵੀ ਹਾਂ, ਪਰ ਇਹ ਮਨੋਤ ਨਿਵਾਣ ਦੀ ਤਰਫ ਜਾਂਦੀ ਹੈ। ਬੱਚਾ ਸਾਨੂੰ ਮੰਨਦਾ ਹੈ ਕਿ ਨਹੀਂ ਮੰਨਦਾ, ਇਹਦੀ ਅਸੀਂ ਚਿੰਤਾ ਵੀ ਨਹੀਂ ਕਰਦੇ। ਅਸੀਂ ਉਸ ਬੱਚੇ ਨੂੰ ਮੰਨਦੇ ਹਾਂ, ਉਸ ਮਾਸੂਮ ਬੱਚੇ ਨੂੰ ਤਾਂ ਕੁਝ ਪਤਾ ਹੀ ਨਹੀਂ। ਇਹ ਮੰਨਣਾ ਮੇਰੀ ਮਨੋਤ ਤੇ ਖੜਾ ਹੈ, ਇਹ ਮੰਨਣਾ ਬੱਚੇ ਦੀ ਮਨੋਤ ਤੇ ਨਹੀਂ ਖੜਾ। ਇਹ ਮੰਨਣਾ ਮੇਰਾ ਧਨ ਦੇ ਲੋਭ ਤੇ ਖੜਾ ਹੈ, ਧਨ ਮੈਨੂੰ ਮੰਨਦਾ ਹੈ ਨਹੀਂ ਮੰਨਦਾ, ਇਹਦਾ ਕੋਈ ਮਤਲਬ ਹੀ ਨਹੀਂ, ਇਹ ਧਨ ਮੰਨ ਵੀ ਨਹੀਂ ਸਕਦਾ। ਭਗਤ ਕਬੀਰ ਕਹਿੰਦੇ ਨੇ, ਖਸਮ ਮਰੇ ਤੋ ਨਾਰ ਨਾ ਰੋਵੇ। ਮਾਇਆ ਦਾ ਪਤੀ, ਪਦਾਰਥਾਂ ਦਾ ਪਤੀ, ਮਕਾਨ ਦਾ ਮਾਲਕ, ਦੁਕਾਨ ਦਾ ਮਾਲਕ, ਧਨ ਸੰਪਦਾ ਦਾ ਮਾਲਕ ਜੇ ਮਰ ਜਾਏ, ਮਕਾਨ ਨਹੀਂ ਰੋਂਦਾ, ਦੁਕਾਨ ਨਹੀਂ ਰੋਂਦੀ, ਧਨ ਨਹੀਂ ਰੋਂਦਾ, ਤਿਜੋਰੀ ਨਹੀਂ ਰੋਂਦੀ ਵੀ ਮੈਨੂੰ ਸੰਭਾਲਣ ਵਾਲਾ ਮਰ ਗਿਆ। ਘਰ ਦੇ ਸੋਨਾ ਚਾਂਦੀ ਜ਼ੇਵਰ ਪਹਿਨੇ ਜਿਨ੍ਹਾਂ ਦਾ ਇਹ ਮਾਲਕ ਸੀ, ਉਹ ਨਹੀਂ ਰੋਂਦੇ। ਭਾਵੇਂ ਮਾਲਕ ਬਣਿਆ ਹੋਇਆ ਸੀ, ਖਸਮ ਬਣਿਆ ਹੋਇਆ ਸੀ, ਪਰ ਉਹ ਨਾਰ ਮਾਇਆ ਤੇ ਨਹੀਂ ਰੋਂਦੀ। ਨਾ ਮਕਾਨ ਰੋਂਦਾ, ਨਾ ਦੁਕਾਨ ਇਸ ਨੂੰ ਰੋਂਦੀ ਹੈ, ਨਾ ਧਨ ਸੰਪਦਾ ਰੋਂਦੀ, ਨਾ ਹੀ ਗਹਿਣਾ ਗੱਟਾ। ਖਸਮ ਮਰੇ ਤੋ ਨਾਰ ਨਾ ਰੋਵੇ, ਕਿਉਂ? ਉਸ ਰਖਵਾਰੋ ਔਰ ਹੀ ਔਰ। ਉਹਦਾ ਮਾਲਕ ਫੌਰਨ ਕੋਈ ਹੋਰ ਬਣ ਜਾਂਦਾ, ਪੁੱਤਰ ਬਣ ਜਾਂਦਾ, ਪੋਤਰਾ ਬਣ ਜਾਂਦਾ। ਤੇ ਜੇ ਕੋਈ ਨਹੀਂ ਤੇ ਹੋਰ ਸਕੇ ਸੰਬੰਧੀ ਬਣ ਜਾਂਦੇ ਨੇ, ਤੇ ਜੇ ਉਹ ਵੀ ਨਹੀਂ ਹੈ ਤੇ ਗੌਰਮੈਂਟ ਸੰਭਾਲ ਲੈਂਦੀ। ਮਕਾਨ ਨਿਖਸਮਾ ਨਹੀਂ ਰਹਿੰਦਾ, ਦੁਕਾਨ ਨਿਖਸਮੀ ਨਹੀਂ ਰਹਿੰਦੀ, ਧਨ ਸੰਪਦਾ ਨਿਖਸਮੀ ਨਹੀਂ ਰਹਿੰਦੀ, ਫੌਰਨ ਦੂਸਰਾ ਖਸਮ ਮਿਲ ਜਾ। ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰੋ ਔਰ ਹੀ ਹੋਵੇ। ਇਹ ਮੰਨਣਾ ਸਿਰਫ ਮਨੁੱਖ ਦੀ ਮਨੋਤ ਤੇ ਖੜਾ ਹੈ। ਮਕਾਨ ਇਸ ਨੂੰ ਨਹੀਂ ਮੰਨਦਾ, ਦੁਕਾਨ ਇਸ ਨੂੰ ਨਹੀਂ ਮੰਨਦੀ, ਪਦਾਰਥ ਇਸ ਨੂੰ ਨਹੀਂ ਮੰਨਦੇ, ਇਹ ਮੰਨਦਾ। ਇਹ ਸਾਰੇ ਦਾ ਸਾਰਾ ਮੰਨਣਾ ਮੋਹ ਕਹਿਲਾਂਦਾ ਹੈ।
ਪਰ ਹੇ ਗੁਰੂ, ਤੇਰੇ ਵਿਚਾਰ ਮੈਨੂੰ ਚੰਗੇ ਲੱਗਦੇ, ਤੂੰ ਮੈਨੂੰ ਚੰਗਾ ਲੱਗਦਾ। ਇਹ ਮੰਨਣਾ ਪ੍ਰੇਮ ਤੇ ਖੜਾ ਹੈ। ਇਹਦੇ 'ਚ ਹਿਰਦੇ ਦੀ ਕੁਝ ਸ਼ੁੱਧੀ ਹੋ ਜਾਂਦੀ ਹੈ ਤੇ ਕੁਝ ਰਸ ਵੀ ਆਉਣ ਲੱਗ ਪੈਂਦਾ, ਕੋਈ ਰਸ ਦੀ ਧਾਰਾ ਵੀ ਵਹਿਣ ਲੱਗ ਪੈਂਦੀ ਹੈ। ਮੈਂ ਅਰਜ਼ ਕਰਾਂ, ਅਗਰ ਕੋਈ ਮਨੁੱਖ ਪਾਠ ਕਰ ਰਿਹਾ ਹੈ ਤਾਂ ਫੌਰਨ ਦਿਸ ਪਏਗਾ ਇਹ ਮੋਹ ਕਰਕੇ, ਸਨੇਹ ਕਰਕੇ ਪਾਠ ਕਰ ਰਿਹਾ ਹੈ, ਇਹ ਪ੍ਰੇਮ ਕਰਕੇ ਕਰ ਰਿਹਾ ਹੈ। ਇਹ ਮੋਹ ਕਰਕੇ, ਸਨੇਹ ਕਰਕੇ ਕੀਰਤਨ ਕਰ ਰਿਹਾ ਹੈ, ਇਹ ਪ੍ਰੇਮ ਕਰਕੇ ਕਰ। ਇਹ ਮੋਹ ਕਰਕੇ, ਸਨੇਹ ਕਰਕੇ ਗੁਰਦੁਆਰੇ ਜਾ ਰਿਹਾ ਹੈ, ਇਹ ਪ੍ਰੇਮ ਕਰਕੇ ਜਾ ਰਿਹਾ ਹੈ। ਚਾਲ ਦੱਸ ਦੇਵੇਗੀ, ਸੰਗਤ ਦੇ ਵਿੱਚ ਉੱਠਣਾ ਬੈਠਣਾ ਦੱਸ ਦੇਗਾ, ਪਾਠ ਕਰਨ ਦਾ ਢੰਗ ਦੱਸ ਦੇਗਾ, ਕੀਰਤਨ ਦੀ ਝਲਕ ਦੱਸ ਦੇਗੀ। ਇਹ ਕੀਰਤਨ ਕਰਨ ਦੇ ਪਿੱਛੇ ਕਾਰਨ ਕੀ ਹੈ, ਕੀਰਤਨ ਸੁਣਨ ਦੇ ਪਿੱਛੇ ਕਾਰਨ ਕੀ ਹੈ, ਗੁਰਦੁਆਰੇ ਆਉਣ ਦੇ ਪਿੱਛੇ ਕਾਰਨ ਕੀ ਹੈ, ਕਥਾ ਕੀਰਤਨ ਸੁਣਨ ਤੇ ਕਰਨ ਦੇ ਪਿੱਛੇ ਕਾਰਨ ਕੀ ਹੈ। ਮੰਨਣਾ ਮੰਗ ਤੇ ਖੜਾ ਹੈ, ਮੰਨਣਾ ਸਨੇਹ ਤੇ ਖੜਾ ਹੈ, ਮੰਨਣਾ ਮੋਹ ਤੇ ਖੜਾ ਹੈ। ਐਸਾ ਮੰਨਣਾ ਮਨੁੱਖ ਦੀ ਸਮਝ ਨੂੰ, ਸੁਰਤ ਨੂੰ ਉੱਚਾ ਨਹੀਂ ਕਰ ਸਕਦਾ, ਕਿਉਂਕਿ ਜਿਸ ਜਿਸ ਨੂੰ ਮੰਨਦਾ ਪਿਆ ਇਸ ਤੋਂ ਛੋਟੇ ਨੇ, ਇਸ ਤੋਂ ਥੱਲੇ ਨੇ। ਉਮੀਦ ਇਹ ਗੱਲ ਪਕੜਦੇ ਚਾਹੀਏ। ਦੂਸਰਾ ਮੰਨਣਾ, ਹੇ ਗੁਰੂ, ਤੇਰੀ ਬਾਣੀ ਮੈਨੂੰ ਬਹੁਤ ਚੰਗੀ ਲੱਗਦੀ, ਤੇਰੇ ਵਿਚਾਰ ਮੈਨੂੰ ਬਹੁਤ ਚੰਗੇ ਲੱਗਦੇ, ਤੂੰ ਮੈਨੂੰ ਬਹੁਤ ਚੰਗਾ, ਜਦ ਤੂੰ ਹੀ ਮੈਨੂੰ ਚੰਗਾ ਲੱਗਦਾ ਤਾਂ ਹੁਣ ਮੈਂ ਹੋਰ ਕੀ ਮੰਗਾਂ। ਇਹ ਮੰਨਣਾ ਪ੍ਰੇਮ ਤੇ ਖੜਾ ਹੈ। ਇਹਦੇ 'ਚ ਰਸ ਵੀ ਹੁੰਦਾ ਹੈ, ਇਹਦੇ 'ਚ ਥੋੜ੍ਹੀ ਗਹਿਰਾਈ ਵੀ ਆਉਂਦੀ ਹੈ, ਲੇਕਿਨ ਇਹ ਮੰਨਣਾ ਵੀ ਮਨੁੱਖ ਨੂੰ ਬਰਾਬਰੀ ਦੇ ਤਲ ਤੇ ਲੈ ਆਉਂਦਾ ਹੈ। ਮਨੁੱਖ ਦੇ ਅੰਦਰ ਸ਼ੌਕ ਪੈਦਾ ਹੁੰਦਾ ਹੈ, ਮੈਂ ਹੁਣ ਗੁਰੂ ਜੈਸਾ ਬਣਨਾ ਹੈ। ਅਗਰ ਇਹ ਮੰਨਣਾ ਪ੍ਰੇਮ ਤੇ ਖੜਾ ਹੈ, ਇਹ ਮਨੁੱਖ ਕੇਸਾਂ ਤੇ ਕੈਂਚੀ ਨਹੀਂ ਫੇਰ ਸਕਦਾ, ਕਿਉਂਕਿ ਗੁਰੂ ਇਸ ਨੂੰ ਪਸੰਦ ਹੀ ਨਹੀਂ ਕਰਦਾ। ਅਗਰ ਇਹ ਮੰਨਣਾ ਪ੍ਰੇਮ ਤੇ ਖੜਾ ਹੈ ਤਾਂ ਇਹ ਰਹਿਤ ਬੈਤ ਦਾ ਤਿਆਗੀ ਨਹੀਂ ਹੋ ਸਕਦਾ। ਅਗਰ ਇਹ ਮੰਨਣਾ ਪ੍ਰੇਮ ਤੇ ਖੜਾ ਹੈ ਤਾਂ ਇਹ ਅੰਮ੍ਰਿਤ ਵੇਲੇ ਉੱਠੇਗਾ, ਕਿਉਂਕਿ ਗੁਰੂ ਕਹਿੰਦਾ ਅੰਮ੍ਰਿਤ ਵੇਲੇ ਉੱਠ। ਇਹ ਮੰਨਣਾ ਸਤਸੰਗ ਤੇ ਖੜਾ ਹੋਵੇਗਾ, ਇਹ ਦੋ ਵਕਤ ਸਤਸੰਗ ਕਰੇਗਾ, ਕਿਉਂਕਿ ਗੁਰੂ ਐਸਾ ਹੁਕਮ ਕਰਦਾ ਹੈ। ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾ। ਲਾਨਤ ਹੈ ਉਹਨਾਂ ਤੇ ਜੋ ਸੰਗਤ ਵਿੱਚ ਆਏ ਹੀ ਨਹੀਂ। ਗੁਰੂ ਰਾਮਦਾਸ ਫਿਟਕਾ, ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ, ਲਾਨਤ ਹੈ ਉਹਨਾਂ ਦੇ ਜੀਵਨ, ਲਾਨਤ ਹੈ ਉਹਨਾਂ ਦੇ ਜੀਵਨ।
ਤਾਂ ਉਹ ਲਾਹਨਤਾਂ ਆਪਣੇ ਤੇ ਨਹੀਂ ਪਵਾਵੇਗਾ। ਗੁਰੂ ਮੈਂ ਆਉਣਾ, ਤੇਰੇ ਬੋਲ ਚੰਗੇ ਲੱਗਦੇ, ਤੂੰ ਜੋ ਕੁਛ ਵੀ ਕਹਿੰਦਾ ਮੇਰੀ ਭਲਾਈ ਲਈ ਕਹਿੰਦਾ, ਤੇਰਾ ਜੋ ਵੀ ਉਪਦੇਸ਼ ਸੰਦੇਸ਼ ਹੈ ਬੜਾ ਪਿਆਰਾ ਹੈ, ਬੜਾ ਮਿੱਠਾ ਹੈ। ਇਹ ਮਨੁੱਖ ਨੂੰ ਸਮਤਲ ਤੇ ਲੈ ਆਉਂਦਾ ਹੈ, ਥੋੜ੍ਹਾ ਜਿਹਾ ਉੱਚਾ ਕਰਦਾ ਹੈ। ਲੇਕਿਨ ਇੱਕ ਹੋਰ ਤਲ ਹੈ, ਜਿਹੜਾ ਮੰਨਣਾ ਪਦਾਰਥਾਂ ਦੇ ਤਲ ਤੇ ਖੜਾ ਸੀ, ਉਹ ਇੱਕ ਰੰਗੀ ਸੀ, ਇੱਕ ਪਾਸੇ ਸੀ। ਮੈਂ ਤੇ ਮਕਾਨ ਨਾਲ ਮੋਹ ਕਰਦਾ, ਪਿਆਰ ਕਰਦਾ, ਮਕਾਨ ਮੇਰੇ ਨਾਲ ਨਹੀਂ ਕਰਦਾ। ਮੈਂ ਤੇ ਧਨ ਨਾਲ ਮੋਹ ਕਰਦਾ, ਪਿਆਰ ਕਰਦਾ, ਉਹ ਨਹੀਂ ਕਰਦਾ ਮੇਰੇ। ਮੈਂ ਤੇ ਦੁਕਾਨ ਨਾਲ, ਮਹਿਲ ਮਾੜੀਆਂ ਨਾਲ, ਜਾਇਦਾਦ ਨਾਲ ਬੜਾ ਪਿਆਰ ਕਰ ਰਿਹਾ, ਉਹ ਮੇਰੇ ਨਾਲ ਨਹੀਂ ਕਰਦਾ। ਉਹ ਮੇਰੇ ਕੋਲ ਚਲੀਆਂ ਜਾਣ ਮਹਿਲ ਮਾੜੀਆਂ ਤੋਂ ਮੈਂ ਰੋਂਦਾ, ਤੇ ਜੇ ਮੈਂ ਖਤਮ ਹੋ ਜਾਵਾਂ ਤੇ ਨਾ ਮਕਾਨ ਰੋਂਦਾ ਨਾ ਮਹਿਲ ਮਾੜੀਆਂ ਰੋਂਦਾ। ਇੱਕ ਰੰਗੀ ਹੈ, ਇੱਕ ਪਾਸੇ ਹੈ, ਇੱਕ ਤਰਫ ਹੈ। ਧਨ ਦਾ ਦਿਵਾਲਾ ਨਿਕਲ ਜਾਏ, ਚਲਾ ਜਾਏ, ਮੈਂ ਰੋਂਦਾ, ਮੈਂ ਚਲਾ ਗਿਆ, ਧਨ ਨਹੀਂ ਰੋਂਦਾ। ਇੱਕ ਪਾਸਾ ਹੈ, ਇੱਕ ਰੰਗੀ ਹੈ, ਇੱਕ ਪਾਸੇ ਪ੍ਰੀਤ ਹੈ। ਇਹ ਮੰਨਣਾ ਇੱਕ ਪਾਸੇ, ਮੈਂ ਮਕਾਨ ਨੂੰ ਮੰਨਦਾ ਪਿਆਰ ਕਰਕੇ, ਮਕਾਨ ਮੈਨੂੰ ਨਹੀਂ ਮੰਨਦਾ। ਮੈਂ ਧਨ ਨੂੰ ਮੰਨਦਾ, ਬਹੁਤ ਮੰਨਦਾ, ਉਹ ਮੈਨੂੰ ਨਹੀਂ ਮੰਨਦਾ। ਮੈਂ ਮਹਿਲ ਮਾੜੀਆਂ ਨੂੰ ਮੰਨਦਾ, ਹਰ ਵਕਤ ਯਾਦ ਚ ਰਹਿੰਦੀਆਂ ਨੇ ਕਿਉਂਕਿ ਮੰਨਦਾ। ਮੈਂ ਫਿਰ ਅਰਜ਼ ਕਰਾਂ, ਮੰਨਣ ਦੇ ਵੱਖ-ਵੱਖ ਕਾਰਨ ਨੇ, ਉਹ ਮੈਨੂੰ ਨਹੀਂ ਮੰਨਦਾ। ਜੈਸੇ ਮੈਂ ਕਹਿੰਦਾ, ਹੇ ਗੁਰੂ, ਮੈਂ ਤੈਨੂੰ ਮੰਨਦਾ, ਆਰਥਿਕ ਲੋੜਾਂ ਕਰਕੇ ਨਹੀਂ ਮੰਨਦਾ, ਤੂੰ ਮੈਨੂੰ ਪਿਆਰਾ ਲੱਗਦਾ ਇਸ ਕਰਕੇ ਮੰਨਦਾ। ਮੈਂ ਕੋਈ ਸਮਾਜਿਕ ਸਮੱਸਿਆਵਾਂ ਕਰਕੇ ਤੈਨੂੰ ਨਹੀਂ ਮੰਨਦਾ, ਤੇਰੇ ਬੋਲ ਬੜੇ ਮਧੁਰ ਲੱਗਦੇ ਨੇ ਇਸ ਕਰਕੇ ਮੰਨਦਾ। ਮੇਰਾ ਸਰੀਰ ਰੋਗੀ ਹੈ, ਉਹ ਤੂੰ ਦੂਰ ਕਰ ਦੇਵੇਂਗਾ, ਮੈਂ ਕੋਈ ਇਸ ਕਰਕੇ ਨਹੀਂ ਮੰਨਦਾ, ਤੇਰੇ ਬੋਲ ਚੰਗੇ ਲੱਗਦੇ ਨੇ, ਮੈਂ ਇਸ ਕਰਕੇ ਮੰਨਦਾ, ਤੂੰ ਮੈਨੂੰ ਪਿਆਰਾ ਲੱਗਦਾ ਹੈ। ਇਹ ਮੰਨਣਾ ਪ੍ਰੇਮ ਤੇ ਖੜਾ ਹੈ। ਔਰ ਜਦ ਮਨੁੱਖ ਦੇ ਅੰਦਰ ਇਸ ਤਰ੍ਹਾਂ ਦਾ ਪਿਆਰ ਪੈਦਾ ਹੁੰਦਾ ਹੈ ਤਾਂ ਇਸ ਤੋਂ ਕਈ ਗੁਣਾ ਵੱਧ ਪਿਆਰ ਗੁਰੂ ਦਿੰਦਾ ਹੈ। ਇਹ ਦੋ ਤਰਫੀ ਪ੍ਰੀਤ ਹੋ ਜਾਂਦੀ, ਇਹ ਦੋ ਤਰਫੀ ਸੰਬੰਧ ਹੋ ਜਾਂਦਾ। ਜੈਸੇ ਭਾਈ ਗੁਰਦਾਸ ਕਹਿੰਦੇ ਨੇ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ। ਤੂੰ ਇੱਕ ਕਦਮ ਤੇ ਚੱਲ, ਬਾਕੀ ਸਾਰੇ ਕਦਮ ਪ੍ਰਭੂ ਚਲੇਗਾ, ਗੁਰੂ ਚਲੇਗਾ।
ਭੀੜ ਦੇ ਵਿੱਚ ਅਗਰ ਬੱਚਾ ਮਾਂ ਦਾ ਹੱਥ ਕਿਧਰੇ ਛੁਡਾ ਬੈਠਾ ਹੈ, ਗੁੰਮ ਹੋ ਗਿਆ ਹੈ, ਰੋ ਰਿਹਾ ਹੈ, ਜ਼ਾਰੋ ਜ਼ਾਰ ਰੋ ਰਿਹਾ ਹੈ, ਮਾਂ ਮਾਂ ਕਰ ਰਿਹਾ ਹੈ, ਮਾਂ ਨੂੰ ਲੱਭ ਰਿਹਾ ਹੈ, ਪਰ ਮਾਂ ਵੀ ਰੋ ਰਹੀ ਹੈ, ਉਹ ਵੀ ਲੱਭ ਰਹੀ ਹੈ, ਪਤਾ ਨਹੀਂ ਕਿੱਥੇ ਖੋ ਗਿਆ, ਹੱਥ ਛੁਡਾ ਕੇ ਪਤਾ ਨਹੀਂ ਕਿੱਥੇ ਚਲਾ ਗਿਆ। ਹੁਣ ਬੜੇ ਧਿਆਨ ਨਾਲ ਸੁਣਨਾ, ਅਗਰ ਸਿਰਫ ਬੱਚਾ ਹੀ ਰੋਵੇ ਤੇ ਬੱਚਾ ਹੀ ਲੱਭੇ, ਇਸ ਬੱਚੇ ਨੂੰ ਮਾਂ ਨਹੀਂ ਮਿਲ ਸਕਦੀ, ਕਿਉਂਕਿ ਬੱਚਾ ਵੀ ਲੱਭ ਰਿਹਾ ਹੈ, ਮਾਂ ਵੀ ਲੱਭ ਰਹੀ। ਬੱਚਾ ਵੀ ਰੋ ਰਿਹਾ ਹੈ, ਮਾਂ ਵੀ ਰੋ ਰਹੀ ਹੈ, ਪਰ ਬੱਚੇ ਨਾਲੋਂ ਜ਼ਿਆਦਾ ਬਿਲਕ ਬਿਲਕ ਕੇ ਰੋ ਰਹੀ ਹੈ। ਜਦ ਕੋਈ ਦਿਲ ਦੀ ਗਹਿਰਾਈਆਂ 'ਚੋਂ ਇੱਕ ਦਫਾ ਪ੍ਰਮਾਤਮਾ ਨੂੰ ਯਾਦ ਕਰਦਾ ਹੈ, ਪ੍ਰਮਾਤਮਾ ਕਰੋੜਾਂ ਦਫਾ ਯਾਦ ਕਰਦਾ। ਇਹ ਦੋ ਤਰਫੀ ਗੱਲ ਹੈ, ਇੱਕ ਤਰਫੀ ਨਹੀਂ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਇਸ ਦਾ ਆਪਣੇ ਆਲਮਾਨਾ ਢੰਗ ਨਾਲ ਨਿਖੇੜਾ ਵੀ ਕਰਦੇ ਨੇ। ਦੀਪਕ ਪੇ ਆਵਤ ਪਤੰਗ ਪ੍ਰੀਤ ਰੀਤ ਕਰ, ਦੀਪਕੇ ਮਹਾ ਵਿਪਰੀਤ ਮਿਲੇ ਜਾਰ ਹੈ। ਰੋਸ਼ਨੀ ਦੇ ਪਿਆਰ ਦਾ ਮਾਰਾ ਹੋਇਆ, ਸੁਹੱਪਣ ਦੇ ਪਿਆਰ ਦਾ ਮਾਰਾ ਹੋਇਆ, ਖੂਬਸੂਰਤੀ ਸਾਰੀ ਰੋਸ਼ਨੀ ਹੈ। ਸੁਹੱਪਣ ਸਾਰਾ ਅੱਗ ਤੇ ਖੜਾ ਹੈ, ਕ੍ਰਾਂਤੀ ਸਾਰੀ ਚਿਹਰੇ ਦੀ ਅੱਗ ਤੇ ਖੜੀ ਹੈ। ਇਹ ਵੀ ਮੈਂ ਹਰ ਤੱਤ ਦੀ ਆਪਣੀ ਆਪਣੀ ਮਹਾਨਤਾ ਹੈ, ਪੰਜ ਤੱਤਾਂ ਦੀ ਆਪਣੀ ਆਪਣੀ ਮਹਾਨਤਾ ਹੈ। ਅੱਗ ਕਰਕੇ, ਜਠਰ ਅਗਨੀ ਦੀ ਵਿਸ਼ੇਸ਼ ਕਿਰਿਆ ਕਰਕੇ ਚਿਹਰਾ ਖੂਬਸੂਰਤ ਹੈ, ਕ੍ਰਾਂਤੀਕਾਰੀ ਹੈ, ਪ੍ਰਭਾਵਸ਼ਾਲੀ ਹੈ। ਲੇਕਿਨ ਪਤੰਗਾ ਬਸ ਸਿੱਧਾ ਅੱਗ ਦੀ ਰੋਸ਼ਨੀ ਤੇ ਹੀ ਨਿਛਾਵਰ ਹੁੰਦਾ ਹੈ। ਬੜੀ ਖੂਬਸੂਰਤ ਲੱਗਦੀ ਉਸ, ਜਿੱਥੋਂ ਰੋਸ਼ਨੀ ਆ ਰਹੀ ਹੈ ਸਦਕੇ ਹੋ ਜਾਂਦਾ ਹੈ, ਕੁਰਬਾਨ ਹੋ ਜਾਂਦਾ ਹੈ, ਜਲ ਮਰਦਾ ਹੈ। ਭਾਈ ਸਾਹਿਬ ਕਹਿੰਦੇ ਨੇ ਪ੍ਰੀਤ ਦਾ ਮਾਰਿਆ ਹੋਇਆ ਆਇਆ ਹੈ, ਪਰਕਰਮਾ ਪਿਆ ਕਰਦਾ ਹੈ ਔਰ ਦੀਵਾ ਜਲਾ ਦਿੰਦਾ ਹੈ। ਪਤੰਗੇ ਨੂੰ ਦੀਵੇ ਦੀ ਰੋਸ਼ਨੀ ਨਾਲ ਪਿਆਰ ਹੈ, ਦੀਵੇ ਨੂੰ ਪਤੰਗੇ ਨਾਲ ਨਹੀਂ। ਇੱਕ ਅੰਗੀ, ਇੱਕ ਪ੍ਰੀਤ ਕਰਨ ਵਾਸਤੇ ਆਇਆ ਹੈ, ਇੱਕ ਨਿਛਾਵਰ ਹੋਣ ਵਾਸਤੇ ਆਇਆ ਹੈ, ਦੂਜਾ ਉਸ ਨੂੰ ਖਤਮ ਕਰ ਦਿੰਦਾ। ਪਿਆਰ ਦੇ ਬਦਲੇ ਉਹਨੂੰ ਮਿਲਦਾ ਹੈ ਇਹ ਹਾਦਸਾ, ਇਹ ਚੋਟ, ਇਹ ਮੌਤ। ਦੂਸਰਾ ਉਦਾਹਰਣ ਦਿੰਦੇ ਨੇ ਭਾਈ ਸਾਹਿਬ, ਅਲ ਚਲ ਆਵਤ ਕਮਲ ਪੇ ਸਨੇਹ ਕਰ, ਕਮਲ ਸੰਪਟਵਾਨ ਪ੍ਰਾਨ ਪਰਹਾਰ ਹੈ। ਭੌਰਾ ਪ੍ਰੇਮ ਦਾ ਮਾਰਿਆ ਹੋਇਆ ਕਮਲ ਦੇ ਫੁੱਲ ਤੇ ਆ ਗਿਆ।
ਬੈਠ ਗਿਆ, ਡੁੱਬ ਗਿਆ ਉਹਦੀ ਮਹਿਕ ਦੇ ਵਿੱਚ, ਉਹਦੇ ਰਸ ਦੇ ਵਿੱਚ। ਲੇਕਿਨ ਕਮਲ ਆਪਣੀਆਂ ਪੰਖੜੀਆਂ ਆਹਿਸਤਾ ਆਹਿਸਤਾ ਬੰਦ ਕਰ ਰਿਹਾ ਹੈ। ਸੰਧਿਆ ਹੋ ਗਈ ਹੈ। ਉਹਦਾ ਪ੍ਰੇਮ ਉਹ ਲੀਨ ਹੈ, ਨਹੀਂ ਉੱਠਦਾ, ਨਹੀਂ ਜਾਂਦਾ, ਨਹੀਂ ਉੱਡਦਾ। ਉਹ ਪੰਖੜੀਆਂ ਜੈਸੇ ਸਖਤ ਹੋ ਕੇ ਬੰਦ ਹੁੰਦੀਆਂ ਨੇ, ਅੰਦਰ ਉਸ ਦਾ ਦਮ ਘੁੱਟ ਜਾਂਦਾ ਹੈ, ਆਕਸੀਜਨ ਉਸ ਨੂੰ ਮਿਲਦੀ ਨਹੀਂ, ਮਰ ਜਾਂਦਾ, ਮਰ ਜਾਂਦਾ। ਭੌਰੇ ਨੇ ਕਮਲ ਨਾਲ ਪਿਆਰ ਕੀਤਾ, ਕਮਲ ਨੇ ਨਹੀਂ ਕੀਤਾ। ਮਨ ਬਚ ਕਰਮ ਜਲ ਮੀਨ ਲਿਵ ਲੀਨ ਗਤ, ਬਿਛਰਤ ਰਾਖ ਨ ਸਕਤ ਗਹਿ ਡਾਰ ਹੈ। ਪੂਰਨ ਮਨ ਤਨ ਕਰਕੇ ਮੱਛੀ ਪਾਣੀ ਦੇ ਚ ਲੀਨ ਹੈ। ਪਾਣੀ ਉਸ ਦਾ ਜੀਵਨ ਹੈ, ਪਾਣੀ ਨਾਲ ਪਿਆਰ ਹੈ। ਲੇਕਿਨ ਮਛੇਰੇ ਨੇ ਪਕੜ ਲਿਆ, ਜਾਲ ਦੇ ਚ ਫਸਾ ਲਿਆ, ਬਾਹਰ ਕੱਢ ਲਿਆ, ਤੜਪਦੀ ਹੈ। ਤੜਪਦੇ ਹੋਇਆਂ ਕਹਿੰਦੀ ਹੈ, ਪਾਣੀ, ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ। ਪਰ ਪਾਣੀ ਕਹਿੰਦਾ, ਮੈਂ ਤੇਰੇ ਤੋਂ ਬਿਨਾਂ ਰਹਿ ਸਕਦਾ, ਜਾ ਤੂੰ ਇੱਕ ਪਾਸੇ। ਇੱਕ ਅੰਗੀ ਪ੍ਰੀਤ, ਇੱਕ ਅੰਗੀ ਪ੍ਰੀਤ ਹੈ। ਮੱਛੀ ਤੜਪ ਤੜਪ ਕੇ ਦੱਸਦੀ ਹੈ, ਐ ਪਾਣੀ, ਤੂੰ ਮੇਰਾ ਜੀਵਨ ਹੈ, ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ। ਪਰ ਪਾਣੀ ਕਹਿੰਦਾ ਹੈ, ਮਛਲੀ, ਤੂੰ ਮੇਰਾ ਜੀਵਨ ਨਹੀਂ ਹੈ, ਮੈਂ ਤੇਰੇ ਤੋਂ ਬਿਨਾਂ ਰਹਿ ਸਕਦਾ, ਜਾ ਤੂੰ ਇੱਕ ਪਾਸੇ।